ਸ਼ਬਦ ਦੀ ਕਥਾ ਹੁੰਦੀ ਹੈ, kirtan ਹੋ ਰਿਹਾ ਹੈ, ਸੁਣਨ ਵਾਲਾ ਸੁਣ ਲਿਆ ਹੈ, ਪਰ ਉਹਨੇ ਸ਼ਬਦ ਕਦੀ ਪੜ੍ਹਿਆ ਨਹੀਂ। ਉਹ ਸੁਣੀ ਜਾਏਗਾ, ਪਰ ਉਹ ਜਦੋਂ ਸ਼ਬਦ ਨਾਲ ਸ਼ਬਦ ਨੂੰ ਖੋਲਾਂਗੇ, ਉਹਨੂੰ ਸ਼ਬਦ ਦਾ ਪ੍ਰਮਾਣ ਚੇਤੇ ਨਹੀਂ ਰਹਿਣਾ, ਕਿਉਂਕਿ gurbani ਦਾ ਅਭਿਆਸ ਨਹੀਂ। ਕਹਾਣੀ ਚੇਤੇ ਰਹਿ ਜਾਣੀ, ਕਿਉਂਕਿ ਕਹਾਣੀਆਂ ਰੋਜ਼ ਸੁਣਦਾ ਹੈ। ਆ ਵਾਰਤਕ ਗੱਲਾਂ ਸੁਣਨੇ ਆ ਨਾ, ਆਹ ਹੋ ਗਿਆ, ਆਹ ਹੋ ਗਿਆ, ਫਿਰ ਬੰਦੇ ਨੂੰ ਕਹਾਣੀ ਚੇਤੇ ਰਹਿੰਦੀ, ਸਾਖੀ ਚੇਤੇ ਰਹੇਗੀ, ਸ਼ਬਦ ਪ੍ਰਮਾਣ ਨਹੀਂ ਚੇਤੇ ਰਹਿੰਦਾ ਯਾਦ। ਮੈਂ ਆਪ ਨੂੰ ਬੇਨਤੀ ਕਰਨ ਲੱਗਾ ਕਿ ਇੱਕ ਪਾਸੇ ਇੰਨੇ ਸੁੱਖ ਹੋਣ, ਫਿਰ ਕੀ ਹੋ ਜਾਏਗਾ? ਮਹਾਰਾਜ ਗੁਰੂ ਅਰਜਨ ਦੇਵ ਨੇ ਸ਼ਬਦ ਵਰਤੇ ਕਿ ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਸੂਰੇ, ਸੋ ਪ੍ਰਭ ਚਿੱਤ ਨ ਆਵੀ ਬਿਸ਼ਟਾ ਕੇ ਕੀਰੇ। ਅੱਗੇ ਮਹਾਰਾਜ ਕਹਿੰਦੇ ਨੇ, ਬਿਨ ਹਰ ਨਾਮ ਨਾ ਸ਼ਾਂਤ ਹੋਏ ਕਿਤ ਬਿਦ ਮਨ ਧੀਰੇ। ਧੀਰੇ ਦਾ ਲਫ਼ਜ਼ੀ ਅਰਥ ਹੈ ਧੀਰਜ। ਤੇਰਾ ਅੰਦਰ ਕਿਵੇਂ ਸ਼ਾਂਤ ਹੋ ਸਕਦਾ ਨਾਮ ਤੋਂ ਬਿਨਾ? ਨਾਮ ਤੋਂ ਬਿਨਾ ਅੰਦਰ ਨੂੰ ਧੀਰਜ ਨਹੀਂ ਮਿਲਦਾ। ਪਹਿਲੀ ਮੈਂ ਅੱਧੀ ਤੁਕ ਲੈ ਰਿਹਾ ਵਾਹਿਗੁਰੂ, ਪਹਿਲੀ ਤੁਕ ਦੇ। ਇੱਕ ਹੋਰ ਬੇਨਤੀ ਹੈ, ਸੱਚੀ ਇਹ ਵੇ ਕਿ ਦੁੱਖ ਇੱਕ ਉਹ ਹੈ ਜਿਹੜਾ ਅੰਦਰ ਨੂੰ ਬਲੂੰਦਰ ਕੇ ਚਲਾ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ 'ਚ ਬਹੁਤ ਜ਼ਿਕਰ ਆਉਂਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚੋਂ ਜਦੋਂ ਨਾਮ ਭੁੱਲ ਜਾਂਦਾ ਹੈ, ਬਾਹਰੋਂ ਠੀਕ ਹੈ ਬੰਦਾ ਹਉਮੈ 'ਚ ਫੁੰਕਾਰੇ ਮਾਰੇ, ਅੰਦਰੋਂ ਸੱਚੀ ਮੁੱਚੀ ਕਲਪਿਆ ਰਹਿੰਦਾ ਹੈ, ਕਲੇਸ਼ 'ਚ ਰਹਿੰਦਾ ਹੈ, ਠੰਡ ਨਹੀਂ ਰਹਿੰਦੀ, ਦੁਖੀ ਰਹਿੰਦਾ ਹੈ। ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਕਹਿੰਦੇ ਕਈ ਵਾਰੀ ਗੁਰਦੁਆਰੇ ਆ ਕੇ ਵੀ ਉਹਦਾ ਅੰਦਰ ਨਹੀਂ ਟਿਕਦਾ ਹੁੰਦਾ, ਕਿਉਂਕਿ ਅੰਦਰ ਕਲਪਿਆ ਹੋਇਆ ਹੈ ਨਾ, ਦੁਖੀ ਹੈ। ਕੱਲਾ ਇੱਕ ਪੱਖ ਨਹੀਂ, ਦੂਜਾ ਵੀ ਰੱਖਾਂਗੇ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਨੂੰ ਤਰੀਕਾ ਦੱਸਿਆ ਬਚਣ ਲਈ। ਇੱਕ ਬਚਨ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਅਬ ਮੈਂ ਪਾਠ ਕਰਾਂਗਾ। 100 ਉਲਾਮੈ ਦਿਨੈ ਕੈ ਰਾਤੀ ਮਿਲਨ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ, ਹਰ ਕੇ ਨਾਮ ਬਿਨਾ ਦੁੱਖ ਪਾਵੈ। 100 ਉਲਾਮੈ, ਆਪਾਂ ਨੂੰ ਪਤਾ ਹੈ ਉਲਾਮਾ ਕਹਿੰਦੇ ਕਿ ਜਦੋਂ ਕੋਈ ਗਲਤੀ ਕਰਦਾ ਹੁੰਦਾ ਸੀ, ਜਿਹਦੇ ਨਾਲ ਵਧੀਕੀ ਹੁੰਦੀ ਸੀ, ਉਹ ਫਿਰ ਉਹਨੂੰ ਦੱਸਣ ਵਾਸਤੇ ਆਉਂਦਾ ਸੀ, ਤੁਸੀਂ ਆਹ ਕੀਤਾ, ਤੁਹਾਡੇ ਨਿਆਣੇ ਨੇ ਆਹ ਕੀਤਾ, ਉਹ ਆ ਕੇ ਉਲਾਂਭੇ ਦਿੰਦੇ ਸਨ। ਮਹਾਰਾਜ ਕਹਿੰਦੇ ਨੇ ਵਾਹਿਗੁਰੂ ਦਾ ਸਿਮਰਨ ਕੀਤੇ ਹਾਂ, ਜੇ ਸਾਰਾ ਦਿਨ ਸਿਮਰਨ ਚ ਲੰਘੇ ਕੋਈ ਉਲਾਂਭਾ ਨਹੀਂ, ਸਾਰਾ ਦਿਨ ਕਿਰਤਕਾਰ ਵਿੱਚ ਨਿਕਲ ਗਿਆ, ਗੱਲਾਂ ਬਾਤਾਂ ਚ ਨਿਕਲ ਗਿਆ, ਇਹਦੀ ਸੁਣ ਇਹਦੀ ਸੁਣ। ਤੇ ਗੁਰਮੁਖੋ ਯਾਦ ਰੱਖਿਓ, ਸੱਚ ਇਹ ਵੀ ਬੰਦੇ ਦਾ ਸਭ ਤੋਂ ਵੱਡਾ ਨੁਕਸਾਨ ਅੰਦਰ ਦਾ ਹੁੰਦਾ ਹੈ, ਸਿਰਫ ਲੋਕਾਂ ਦੀਆਂ ਗੱਲਾਂ ਹੀ ਸੁਣ ਸੁਣ ਕੇ ਅੰਦਰ ਨਹੀਂ ਟਿਕਦਾ ਇਹਦਾ। 100 ਉਲਾਮੇ ਦਿਨ ਦੇ ਮਿਲਣਗੇ, ਤੂੰ ਇਬਾਦਤ ਨਹੀਂ ਕੀਤੀ। ਰਾਤੀ ਮਿਲਣ ਸਹੰਸ, ਇੱਥੇ ਸਹੰਸ ਦਾ ਲਫ਼ਜ਼ੀ ਅਰਥ ਹੈ ਹਜ਼ਾਰ।
ਕਹਿੰਦੇ ਦਿਨੇ ਇਬਾਦਤ ਨਹੀਂ ਕੀਤੀ ਤੇ ਸੈਂਕੜੇ ਉਲਾਂਭੇ ਨੇ ਰੱਬ ਵੱਲੋਂ, ਕਿਉਂਕਿ ਤੈਨੂੰ ਵਕਤ ਦਿੱਤਾ। ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ। ਇੱਥੇ ਚਾਰ ਦਾ ਲਫ਼ਜ਼ੀ ਅਰਥ ਹੈ ਚਾਰ ਪਹਿਰ, ਹੰਢ ਕੈ ਦਾ ਅਰਥ ਦਿਨ। ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ। ਅੱਗੇ ਸਮ ਦਾ ਅਰਥ ਸੌਣਾ। ਲੇਖਾ ਰੱਬ ਮੰਗੇਸੀਆ ਤੂੰ ਆਹੋਂ ਕਿਹੜੇ ਕੰਮ। ਇਹ ਹੈ ਆ ਲੇਖਾ 100 ਉਲਾਮੇ ਦਿਨੇ ਕੇ, ਦਿਨੇ 100 ਉਲਾਮੇ ਮਿਲਦੇ ਨੇ, ਰੱਬ ਭੁੱਲ ਜਾਈਏ। ਰਾਤੀ ਮਿਲਨ ਸਹੰਸ, ਸਾਰੀ ਰਾਤ ਮਨਾ ਤੂੰ ਵਿਸ਼ੇ ਵਿਕਾਰਾਂ ਵਿੱਚ ਪ੍ਰਵਿਰਤ ਰਿਹਾ, ਹਜ਼ਾਰਾਂ ਉਲਾਮੇ ਨੇ ਤੈਨੂੰ। ਅੱਗੇ ਮਹਾਰਾਜ ਕਹਿੰਦੇ ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ। ਮੈਂ ਤਾਂ ਇਹ ਬੇਨਤੀ ਕੀਤੀ, ਇਸ ਤੁਕ ਦੇ ਅਰਥ ਕਰਨੇ ਚਾਹਨਾ। ਸਿਫਤ ਸਲਾਹਨ ਦਾ ਅਰਥ ਹੋ ਗਿਆ ਨਾਮ, ਸਿਫਤ ਬੰਦਗੀ। ਪਰਮਾਤਮਾ ਦੀ ਸਿਫਤ ਸਲਾਹ ਛੱਡ ਕੇ ਅਗਲਾ ਸ਼ਬਦ ਹੈ ਕਰੰਗੀ। ਕਰੰਗ ਦਾ ਲਫ਼ਜ਼ੀ ਅਰਥ ਹੁੰਦਾ ਹੱਡੀਆਂ ਦਾ ਪਿੰਜਰ, ਪਰ ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸ਼ਬਦ ਹੁੰਦਾ ਕੁਰੰਗ, ਜਿੱਥੇ ਕੱਕੇ ਨੂੰ ਔਂਕੜ ਆ ਜਾਏ ਕੁਰੰਗ, ਉਹਦਾ ਅਰਥ ਪਿੰਜਰ ਨਹੀਂ, ਉਹਦਾ ਅਰਥ ਹਿਰਨ ਹੈ। ਇੱਥੇ ਕਰੰਗੀ ਦਾ ਅਰਥ ਹੈ ਕਰੰਗ, ਆ ਪਿੰਜਰ ਜਿਹੜਾ ਸਾਡਾ ਹੈ। ਬੜੀ ਵਾਰੀ ਮੇਰੇ ਮਨ ਚ ਆਉਣਾ, ਮੈਂ ਅੱਜ ਇਹ ਪਾਠ ਕਰਦੇ ਹਾਂ, ਸਤਿਗੁਰੂ ਦਾ ਸ਼ਬਦ ਘਰ ਬੈਠਿਆਂ ਸਾਹਮਣੇ ਆਇਆ ਕਿ ਕਰੰਗੀ ਲੱਗਾ ਹੰਸ। ਕਰੰਗੀ ਦਾ ਅਰਥ ਪਿੰਜਰ, ਬੰਦੇ ਦਾ ਪਿੰਜਰ, ਤੇ ਹੰਸ ਦਾ ਲਫ਼ਜ਼ੀ ਅਰਥ ਹੈ ਜਿਹੜਾ ਦੁੱਧ ਤੇ ਪਾਣੀ ਨੂੰ ਵੱਖ ਕਰ ਸਕਦਾ ਹੈ, ਜਿਹਦੀ ਖੁਰਾਕ ਮੋਤੀ ਹੈ। ਵਾਹ ਵਾਹ, ਸਤਿਗੁਰੂ ਕਹਿੰਦੇ ਆ ਹੰਸ ਦੀ ਮੱਤ ਮਾਰੀ ਗਈ। ਹੰਸ ਜਿਹੜਾ ਕੁਰੰਗ ਚੂੰਡਦਾ ਪਿਆ, ਇਹ ਪਿੰਜਰ ਚੂੰਡਦਾ, ਹੱਡੀਆਂ ਚੂੰਡਦਾ ਪਿਆ। ਮਹਾਰਾਜ ਕਹਿੰਦੇ ਨੂੰ ਉਲਾਮੇ ਕਿਉਂ ਨਹੀਂ ਮਿਲਨੇ, ਉਹ ਤੇਰੀ ਖੁਰਾਕ ਇਹ ਨਹੀਂ ਸੀ ਜਿਹੜੀ ਤੂੰ ਖਾਣਾ ਪਿਆ।